ਨਾ ਕੀ ਹੋਇਆ, ਅਸੀਂ ਸਾਡਾ ਸੀਗਾ ਨਿਊਜ਼ੀਲੈਂਡ ਗਾਣੇ ਦਾ ਸ਼ੂਟ, ਤੇ ਚਲੋ ਬਾਈ ਸਾਨੂੰ ਡਾਇਰੈਕਟਰ ਨੇ ਬੁਲਾ ਲਿਆ।
ਖੁੱਲ ਕੇ।
ਹੁਣ ਬਾਈ ਐਨ ਆਰ ਆਈ ਉਦੋਂ ਆਇਆ ਸੀਗਾ ਤਾਜ਼ਾ ਤਾਜ਼ਾ ਮਲੇਸ਼ੀਆ ਤੋਂ, ਅਸੀਂ ਉੱਥੇ ਕਿਸੇ ਨੂੰ ਜਾਣਦੇ ਨਹੀਂ ਸੀ ਫਲਾਈਟ ਵਾਲੇ ਨੂੰ। ਆਈ ਬਾਈ ਉੱਥੇ ਹੋਟਲ ਲੈ ਲਿਆ ਕੇ ਕੇ ਟੂ ਦਾ ਰੈਂਟ, ਉਹ ਕਹਿੰਦਾ ਵੀ ਅੱਠ ਸੌ
ਹੂੰ ਅੱਠ ਸੌ ਨਾ ਸੱਤ ਸੌ ਬਈ।
ਅੱਠ ਸੌ ਸੱਤ ਸੌ। ਆਈ ਬਾਈ ਦੋ ਰੂਮ ਲੈ ਲਏ ਜੀ। ਇੱਕ ਦਿਨ ਲੰਘਿਆ, ਦੋ ਦਿਨ ਲੰਘੇ, ਤਿੰਨ ਦਿਨ ਲੰਘੇ, ਚਾਰ ਦਿਨ ਲੰਘੇ, ਪੰਜ ਦਿਨ ਲੰਘੇ। ਬਾਈ ਸਾਡਾ ਤਾਂ ਡਾਇਰੈਕਟਰ, ਜਿਹੜੇ ਪ੍ਰੋਡਿਊਸਰ ਨੇ ਗਾਣੇ ਦੇ ਪੈਸੇ ਪਾਉਣੇ ਸੀ ਡਾਇਰੈਕਟਰ ਨੂੰ, ਉਹ ਪੈਸੇ ਨਾ ਪਾਵੇ। ਡਾਇਰੈਕਟਰ ਕਹਿੰਦਾ ਵੀਰੇ ਸ਼ੂਟ ਨਹੀਂ ਹੁੰਦਾ। ਸਾਨੂੰ ਤਾਂ ਬਾਈ ਪੱਚੀ ਦਿਨ ਨਾ ਸਾਨੂੰ ਉਹ ਪਿੰਡ ਆਉਣ ਦੇਣ। ਅਸੀਂ ਕਹਿੰਦੇ ਕਿ ਬਾਈ ਯਾਰ ਸ਼ੂਟ ਨਹੀਂ ਹੁੰਦਾ ਸੀ, ਦੋ ਦਿਨ ਪਿੰਡ ਲਾਈ। ਉਹ ਬਾਈ ਪਿੰਡ ਕੀ, ਕੱਲ ਨੂੰ ਸ਼ੂਟ ਹੈ। ਬਾਈ ਸਾਡੇ ਪੱਚੀ ਦਿਨ ਲੰਘ ਗਏ, ਇਹਦੇ ਖਾਤੇ 'ਚ ਜਮਾਂ ਪੈਸੇ ਖਤਮ ਹੋ ਗਏ ਬਾਈ। ਰੋਜ਼ ਏਟੀਐਮ 'ਚੋਂ ਕਢਾ ਲਿਆ ਕਰੀਏ, ਹੋਟਲਾਂ ਦੇ ਦਿਆ ਕਰੀਏ ਬਾਈ। ਅਸੀਂ ਕੀ, ਉਹ ਕਹਿੰਦਾ, ਕ- ਅਸੀਂ ਕਿਹਾ ਯਾਰ ਬਾਈ ਸਾਡੇ ਕੋਲ ਯਾਰ ਰੋਟੀ ਖਾਣ ਨੂੰ ਪੈਸੇ ਨਹੀਂ ਹੈਗੇ ਯਾਰ। ਉਹ ਕਹਿੰਦਾ ਫੇਰ ਮੈਂ ਕੀ ਕਰਾਂ, ਗੁਰੂ ਘਰ ਖਾ ਲਓ ਜਾ ਕੇ ਕਹਿੰਦਾ।
ਪ੍ਰੋਡਿਊਸਰ ਬਹੁਤ ਘਟੀਆ ਸੀ ਬਾਈ।
ਹਾਂ।